ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਪ੍ਰਦੇਸ਼ ਕੈਨੇਡਾ ਟੀਵੀ ਦੇ ਨਾਲ ਤੇ ਮੈਂ ਹਰਪਿੰਦਰ ਸਿੰਘ ਸੰਸੋਆ। ਅੱਜ ਅਸੀਂ ਬਿਆਸ ਦਰਿਆ ਦੇ ਨਾਲ ਲੱਗਦੇ ਪਿੰਡ ਗੁੱਜਰਪੁਰੇ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਹਾਨੂੰ ਦਿਖਾਉਂਦੇ ਹਾਂ ਕਿ ਹਜ਼ਾਰਾਂ ਹੀ ਏਕੜ ਜਿਹੜੀ ਜ਼ਮੀਨ ਜਿਹੜੀ ਆ ਬਰਬਾਦ ਹੋ ਚੁੱਕੀ ਹੈ, ਬਾ- ਬੰਨ ਟੁੱਟ ਚੁੱਕਾ ਆ ਔਰ ਗੱਲਬਾਤ ਕਰਦੇ ਹਾਂ ਕਿਸਾਨਾਂ ਦੇ ਨਾਲ। ਵ- ਹਾਂਜੀ ਵੀਰ ਜੀ, ਕਿਹੜਾ ਪਿੰਡ ਆ ਤੇ ਕਿਹੜਾ ਤੁਸੀਂ ਇਹ ਸਾਰੀ ਲੋਕੇਸ਼ਨ ਦੱਸ।
ਤਰਨਤਾਰਨ ਜ਼ਿਲ੍ਹੇ ਦਾ ਵੇਖੋ ਘੜਕਾ ਪਿੰਡ ਤੇ ਗੁੱਜਰਪੁਰ ਜਿਵੇਂ ਆ, ਬਿਲਕੁਲ ਆਪਾਂ ਸੈਂਟਰ ਦੇ ਵਿੱਚ ਹੀ ਆ ਦੋਵਾਂ ਪਿੰਡਾਂ ਦੇ। ਤੇ ਇੱਥੇ ਵੇਖੋ ਜੀ, ਮੇਰੇ ਹਿਸਾਬ ਨਾਲ ਪੰਜ ਪੰਜ ਫੁੱਟ ਤੁਹਾਡੇ ਸਾਹਮਣੇ ਹੁਣ ਅਸੀਂ ਝੋਨਾ ਤੁਹਾਨੂੰ ਪੁੱਟ ਕੇ ਦਿਖਾਇਆ, ਪੰਜ ਪੰਜ ਫੁੱਟ ਜਿਹੜਾ ਪਾਣੀ ਹੋ ਗਿਆ। ਤੇ ਸਾਨੂੰ ਹਫ਼ਤੇ ਇੱਕ ਤੋਂ ਅਸੀਂ ਨਾ ਹਰੀਕੇ ਹੈਡ ਤੇ ਜਾ ਕੇ ਕਦੀ ਸੌ ਬੰਦਾ ਬਹਿ ਜਾਂਦੇ, ਡੇਢ ਸੌ ਬਹਿ ਜਾਂਦੇ, ਇੱਕ ਤੇ ਘਰੋਂ ਇੱਕ ਤੇ ਸਾਡੀ ਫਸਲ ਡੁੱਬ ਗਈ, ਦੂਜਾ ਮਾਲ ਡੰਗਰ ਵੀ ਸਾਡਾ ਭੁੱਖਾ। ਹੁਣ ਘਰ ਦੇ ਵਿੱਚ ਇੰਨੇ ਇੰਨੇ ਬੰਦੇ ਕਿਹੜੇ ਵੀ ਜਾ ਕੇ ਉੱਥੇ ਵੀ ਬਹਿ ਰਹੀਏ ਤੇ ਅਹ, ਘਰ ਦਾ ਵੀ ਸਾਰੀਏ। ਤੇ ਉੱਥੇ ਜਾ ਕੇ ਜਦੋਂ ਅਸੀਂ ਉਹਨਾਂ ਨੂੰ ਪ੍ਰਸ਼ਾਸਨ ਅੱਗੇ ਰਿਕੁਐਸਟ ਕਰਦੇ ਹਾਂ ਕਿ ਪਾਣੀ ਜਿਹੜਾ ਵਾ ਇਹਨੂੰ ਅੱਗੇ ਰਿਲੀਜ਼ ਕਰ ਦਿਓ, ਜੇ ਪਿੱਛੋਂ ਪੌਂਗ ਡੈਮ ਤੋਂ ਚੱਲਿਆ ਤੇ ਇੰਨਾ ਪੈਂਡਾ ਆ ਗਿਆ ਵਾ, ਤੁਸੀਂ ਇੱਥੇ ਕਾਹਤੋਂ ਰੋਕਦੇ ਇਹਨੂੰ? ਤੇ ਉਹ ਕਹਿ ਦਿੰਦੇ ਆ ਕਿ ਸਾਡਾ ਜਿਹੜਾ ਵਾ ਪਾਣੀ ਆ ਉਹ ਲੈਵਲ ਪੂਰਾ ਵਾ। ਤੇ ਜੇ ਸਾਡੇ ਕਹਿਣ ਤੇ ਚਲੋ ਆਖਿਆ ਵੇਖਿਆ ਥੋੜਾ ਘਣਾ ਪਾਣੀ ਰਿਲੀਜ਼ ਕਰ ਵੀ ਦਿੰਦੇ ਆ, ਤੇ ਉਹਨਾਂ ਦਾ ਫਿਰ ਅਸੀਂ ਉੱਥੇ ਖੜੇ ਰਹਿੰਦੇ ਆ, ਅੱਠ ਅੱਠ ਨੌ ਘੰਟੇ ਖੜੇ ਰਹਿੰਦੇ। ਪਾਣੀ ਉਹਨਾਂ ਦਾ ਅਸੀਂ ਵੇਖਿਆ ਵਾ, ਉਹ ਫਿਰ ਵੀ ਉੱਥੇ ਦਾ ਉੱਥੇ ਹੀ ਰਹਿੰਦਾ।
ਤੇ ਸਾਰਾ ਖਰਚਾ ਲੱਗ ਚੁੱਕਾ ਸੀ ਉਹਨਾਂ ਵੇਲੇ ਪੂਰਾ ਮੁਕੰਮਲ ਝੋਨੇ ਸੀ, ਜਿਸ ਤਰ੍ਹਾਂ ਸੌ ਪਰਸੈਂਟ ਖਰਚਾ ਜਿੰਨਾ ਲੱਗਦਾ ਵਾ ਲੱਗ ਗਿਆ ਸੀ ਝੋਨੇ ਤੇ। ਹੁਣ ਤੇ ਸਿਰਫ ਵੱਢਣ ਦਾ ਹੀ ਖਰਚਾ ਜਿਹੜਾ ਰਹਿਣਾ ਰਹਿ ਗਿਆ ਸੀ ਲੱਗਣ ਵਾਲਾ ਜੀ। ਇੰਨੀ ਬਰਬਾਦੀ ਆ ਵੀ ਕਿਸਾਨ ਅੱਜ ਦਾ ਮਾਰਿਆ, ਮੈਨੂੰ ਨਹੀਂ ਉਮੀਦ ਵੀ ਹੁਣ ਕੋਈ। ਬਹੁਤ ਕਿਸਾਨਾਂ ਦੀਆਂ ਮੌਤਾਂ ਸਾਡੇ ਇਸੇ ਕਰਕੇ ਅੱਗੇ ਹੋ ਗਈਆਂ ਜੀ, ਡਿਪਰੈਸ਼ਨ 'ਚ ਚਲ ਗਏ। ਤੇ ਪਰ ਜਿਹੜੇ ਐਰਕੀ ਜਾਣਗੇ ਨਾ ਜੀ, ਐਰਕੀ ਉਦੋਂ ਵੀ ਦੁੱਗਣੀ ਗਿਣਤੀ ਹੋ ਜੂਗੀ ਜੀ। ਇਹ ਇੰਨੀ ਫਸਲ
ਛੇ ਛੇ ਫੁੱਟ ਦੇ ਜਵਾਨ ਜਿਹੜੇ ਆ ਇਸ ਟਾਈਮ ਉਹਨਾਂ ਨੇ ਦਿਖਾਇਆ ਵੀ ਅਸੀਂ ਵੀ ਪੂਰੇ ਡੁੱਬਦੇ ਨਜ਼ਰ ਆ ਰਹੇ ਆ। ਤੇ ਕਿਸ ਤਰ੍ਹਾਂ ਲੱਗਦਾ ਹੈ ਕਿ ਝੋਨੇ ਜਿਹੜੇ ਆ ਇਸ ਟਾਈਮ ਗਲ ਚੁੱਕੇ, ਖਤਮ ਹੋ ਚੁੱਕੇ?
ਖਤਮ ਹੋ ਗਏ ਜੀ ਬਿਲਕੁਲ। ਨਹੀਂ, ਇਹ ਪਾਣੀ ਲਹਿੰਦਿਆਂ ਲਹਿੰਦਿਆਂ ਵੀ ਹੁਣ ਬਚਣੇ ਨਹੀਂਗੇ ਜੀ। ਵੀ ਇੰਨਾ ਪਾਣੀ, ਛੇ ਫੁੱਟ ਪਾਣੀ ਤੇ ਅੱਜ ਬਾਅਦ ਜਦੋਂ ਪਹਿਲਾਂ ਦੋ ਫੁੱਟ ਪਾਣੀ ਥੱਲੇ ਚਲੇ ਗਿਆ ਜੀ, ਹੋਰ ਅੱਠ ਨੌ ਫੁੱਟ ਪਾਣੀ, ਉਹ ਗਿਆਰਾਂ ਫੁੱਟ ਦੀ ਵੱਟ ਉੱਚੀ ਬੱਧੀ ਆ, ਵੇਖ ਲਓ ਜੀ, ਇੱਕ ਫੁੱਟ ਦੀ ਦੀ ਇਨ ਇੰਨਾ ਪਾਣੀ, ਦਸ ਫੁੱਟ ਪਾਣੀ ਇਹਦੋਂ ਅੱਗੇ ਜਾ ਕੇ ਹੋਰ ਵੀ ਜ਼ਿਆਦਾ ਜੀ। ਆ ਥੋੜਾ ਜਿਹਾ ਢਾਈ ਦਾ ਕਰਕੇ ਉੱਚਾ ਬੰਨ ਬੰਨ ਕੇ ਤਾਂ ਕਿਸੇ ਬੰਦੇ ਨੇ ਸਾਡੀ ਬਾਤ ਨਹੀਂ ਪੁੱਛੀ ਜੀ। ਜੇ ਡਰੇਨ ਵਿਭਾਗ ਆ ਤੇ ਉਹ ਵੀ ਕਿਸਾਨਾਂ ਦਾ ਐਡਾ ਵੈਰੀ ਬਣਿਆ ਜੀ ਵੀ ਗੱਲ ਹੀ ਛੱਡ ਦਿਓ, ਭੋਰਾ ਵੀ ਨਹੀਂ ਆਂਦੇ। ਸਾਡੀ ਡਿੱਪ ਦੇ ਮੁਤਾਬਕ ਸਾਡਾ ਪਾਣੀ ਹਰੀਕੇ ਸਹੀ ਆ। ਨੌ ਫੁੱਟ ਜਿਹੜਾ ਪਿੱਛੇ ਪਾਣੀ ਵੱਧ ਗਿਆ ਹੋਵੇ, ਇਹ ਕਹਿਣ ਵੀ ਡਿੱਪ ਦੇ ਮੁਤਾਬਕ ਪਾਣੀ ਸਹੀ ਆ। ਤੁਸੀਂ ਦੱਸੋ ਵੀ ਤੁਸੀਂ ਮੰਨ ਸਕਦੇ ਜੇ ਇਹ ਗੱਲ ਵੀ ਪਿੱਛੇ ਨੌ ਫੁੱਟ ਪਾਣੀ ਕਿੱਦਾਂ ਵੱਧ ਗਿਆ ਜੀ?
ਤੇ ਹਜ਼ਾਰਾਂ ਏਕੜ ਜਿਹੜੀ ਫਸਲ ਜਿਹੜੀ ਬਰਬਾਦ ਹੋ ਚੁੱਕੀ ਆ, ਲੱਗਦਾ ਸਰਕਾਰ ਕੋਈ ਮੁਆਵਜ਼ਾ ਦੇਊਗੀ?
ਨਹੀਂ ਜੀ, ਪਿਛਲੇ ਸਾਲ ਇੱਕ ਸਾਲ ਛੱਡ ਕੇ ਉਦੋਂ ਪਿਛਲੇ ਸਾਲ ਪਾਣੀ ਆਇਆ ਸੀ ਜੀ। ਉਦੋਂ ਜਿਹੜਾ ਵਾ ਉਹ ਵੀ ਪੰਜ ਪੰਜ ਛੇ ਛੇ ਹਜ਼ਾਰ ਰੁਪਇਆ ਸੈਂਟਰ ਗਵਰਨਮੈਂਟ ਨੇ ਦਿੱਤਾ ਜੀ। ਉਹ ਵੀ ਅੱਧੇ ਕੁ ਕਿਸਾਨਾਂ ਨੂੰ ਮਿਲਿਆ, ਅੱਧਿਆਂ ਨੂੰ ਮਿਲਿਆ ਹੀ ਨਹੀਂ ਜੀ। ਉਹਦੇ 'ਚ ਵੀ ਜਿਹੜਾ ਛੇ ਸੱਤ ਹਜ਼ਾਰ ਰੁਪਇਆ ਦਿੱਤਾ ਵਾ, ਉਹਦੇ 'ਚ ਵੀ ਅੱਧਾ ਮੁਲਾਜ਼ਮ ਖਾ ਖੂਗਾ ਵੀ ਸਾਨੂੰ ਖਰਚਾ ਦਿਓ ਤੇ ਤੁਹਾਡਾ ਖਰਾਬਾ ਬਣਾਉਣਾ, ਨਹੀਂ ਤੇ ਨਹੀਂ ਬਣਾਉਣਾ ਜੀ। ਉਹ ਕਿਸਾਨਾਂ ਦੇ ਵਿਚਾਰਿਆਂ ਦੇ ਕੱਖ ਵੀ ਨਹੀਂ ਹੱਥ ਆਇਆ ਜੀ। ਮੇਰੇ ਹਿਸਾਬ ਨਾਲ ਸਿੱਧੀ ਬਿਜਾਈ ਵੀ ਅਸੀਂ ਕੀਤੀ ਆ ਤੇ ਚਾਰ ਚਾਰ ਹਜ਼ਾਰ ਰੁਪਇਆ ਸਾਡਾ ਸਿੱਧੀ ਬਿਜਾਈ ਤੇ ਵੀ ਖਰਚਾ ਆ ਗਿਆ। ਉਹ ਵੀ ਉਹ ਵੀ ਨਹੀਂ ਕਿਸਾਨ ਦਾ ਮੁੜਿਆ। ਤੁਸੀਂ ਦੱਸੋ ਵੀ ਕਿਸਾਨ ਉੱਠੂ ਕਿਹੜੇ ਤਰੀਕੇ ਨਾਲ?
ਵੀਰ ਜੀ ਨੇ ਦੱਸਿਆ ਕਿ ਇਸ ਪਿੰਡ ਵਿੱਚ ਸਿੱਕੀ ਸਾਹਿਬ ਵੀ ਆਏ ਸੀ ਕਾਂਗਰਸ ਪਾਰਟੀ ਵੱਲੋਂ, ਚੀਮਾ ਸਾਹਿਬ ਵੀ ਆਏ ਸੀ, ਭਗਵੰਤ ਸਿੰਘ ਮਾਨ ਵੀ ਆਏ ਜੋ ਇਸ ਟਾਈਮ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਵੀ ਆਏ। ਇੱਥੇ ਵਾਅਦੇ ਕੀਤੇ ਗਏ ਕਿ ਤੁਸੀਂ ਸਾਨੂੰ ਵੋਟਾਂ ਪਾ ਕੇ ਜਿਤਾਓ ਤੇ ਅਸੀਂ ਤੁਹਾਡੇ ਪਿੰਡ ਦਾ ਹੱਲ ਕਰਾਂਗੇ ਤੇ ਪੱਕਾ ਬੰਨ ਬੰਨ ਦਿੱਤਾ ਹੈਗਾ ਤੇ ਕਦੀ ਵੀ ਤੁਹਾਨੂੰ ਮੁਸ਼ਕਲ ਨਹੀਂ ਆਏਗੀ। ਪਰ ਜਦੋਂ ਹਾਲਾਤ ਬਣ ਜਾਂਦੇ ਇਹੋ ਜਿਹੇ ਕਿ ਵੋਟਾਂ ਲੈਣ ਤੋਂ ਬਾਅਦ ਕੋਈ ਵੀ ਕਿਸੇ ਦੀ ਬਾਤ ਨਹੀਂ ਪੁੱਛਦਾ, ਹੋਰ ਦਾ ਵੀ ਕਰਜ਼ਾਈ ਆ ਤੇ ਆੜ੍ਹਤੀਆਂ ਦਾ ਵੀ ਕਰਜ਼ਾਈ ਆ।
ਮਜਬੂਰੀ ਆ ਜੀ। ਹਾਂਜੀ ਹਾਂਜੀ, ਮਜਬੂਰੀ ਆ ਜੀ ਗੱਡੀਆਂ ਲੈਣੀ।
ਹੁਣ ਵੀਰ ਜੀ ਜੋ ਜੋ ਹਾਲਾਤ ਬਣੇ ਆ, ਕੀ ਮੰਗ ਕਰਦੇ ਹੋ ਪੰਜਾਬ ਸਰਕਾਰ
ਪੰਜਾਬ ਸਰਕਾਰ ਤੋਂ ਤੇ ਇਹੋ ਹੀ ਮੰਗ ਕਰਦੇ ਆ ਜੀ, ਹੁਣ ਮੌਕਾ ਵੇਖ ਕੇ ਤੇ ਖਰਾਬਾ ਜਿਹੜਾ ਜਿੰਨਾ ਵੀ ਮੁਆਵਜ਼ਾ ਸਾਨੂੰ ਵੱਧ ਤੋਂ ਵੱਧ ਦਿੱਤਾ ਜਾਵੇ। ਅਸੀਂ ਤਾਂ ਪੰਜਾਹ ਹਜ਼ਾਰ ਆਨੇ, ਪਰ ਪੰਜਾਹ ਹਜ਼ਾਰ ਦੇਣਾ ਕਿੰਨੇ ਸਾਨੂੰ, ਪਰ ਸਾਨੂੰ ਜੋ ਲਾਗਤ ਖਰਚੇ ਸਾਡੇ ਲੱਗ ਚੁੱਕੇ ਪੱਚੀ ਤੀਹ ਹਜ਼ਾਰ ਦੇ ਨੇੜੇ ਤੇ, ਉਹ ਤੇ ਸਾਨੂੰ ਮਿਲੇ ਜੀ।
ਤੋਂ? ਇਹੋ ਜਿਹੇ ਹਾਲਾਤ ਬਣੇ ਆ ਕਿ ਇਸ ਟਾਈਮ ਫਸਲਾਂ ਹਜ਼ਾਰਾਂ ਏਕੜ ਬਰਬਾਦ ਹੋ ਚੁੱਕੀਆਂ ਵਾ। ਹਲਕਾ ਵਿਧਾਇਕ ਤੇ ਵੀ ਰੋਸ ਕੀਤਾ ਜਾ ਰਿਹਾ ਕਿ ਅਜੇ ਤੱਕ ਇੱਥੇ ਸਾਡੇ ਜਿੱਥੇ ਪਿੰਡ ਦੇ ਵਿੱਚ ਆ ਕੇ ਵਾਅਦੇ ਕੀਤੇ ਸੀ ਇੱਥੇ ਨਹੀਂ ਪਹੁੰਚੇ, ਚਾਹੇ ਉਹਨਾਂ ਨੂੰ ਇੱਕ ਇੱਕ ਮਿੰਟ ਦੀ ਰਿਪੋਰਟ ਮਿਲਦੀ ਆ, ਪਰ ਅਜੇ ਤੱਕ ਇਹਨਾਂ ਦਾ ਦਰਦ ਵੰਡਾਉਣ ਕੋਈ ਨਹੀਂ ਪਹੁੰਚਿਆ। ਮੁਆਵਜ਼ੇ ਦੀ ਮੰਗ ਗੱਲ ਕੀਤੀ ਹੈ ਕਿ ਅੱਜ ਅਸੀਂ ਪੰਜਾਹ ਹਜ਼ਾਰ ਰੁਪਇਆ ਕਿੱਲੇ ਦਾ ਮੁਆਵਜ਼ਾ ਵੀ ਮੰਗੀ ਹੈ ਤੇ ਉਹ ਵੀ ਥੋੜਾ ਵਾ ਕਿ ਸਾਡਾ।